ਜੋ ਐਮਰਜੈਂਸੀ ਲੱਗੀ ਆ ਇਹਨਾਂ ਐਮਰਜੈਂਸੀ ਹਾਲਾਤਾਂ ਦੇ ਵਿੱਚ ਲੋਕਾਂ ਦੀ ਆਵਾਜ਼ ਬੁਲੰਦ ਕਰਨਾ ਇੱਕ ਗੁਰੂ ਦੇ ਸਿੱਖ ਦਾ ਗੁਰੂ ਘਰ ਦੇ ਕੂਕਰ ਦਾ ਫਰਜ਼ ਹੈ ਮੈਂ ਆਪਦੀ ਫਰਜ਼ ਦੀ ਹੀ ਨਿਭਾਣ ਕਰਦਾ ਰਹੂੰਗਾ 2 ਸਾਲ ਹੋ ਗਏ ਜੀ ਪਰਚੇ ਨੂੰ ਜਿਵੇਂ ਐਨੀਵਰਸਰੀ ਹੁੰਦੀ ਹੈ ਨਾ ਵਿਆਹ ਦੀ ਪਰसों ਵੀ 20 ਤਰੀਕ ਨੂੰ ਇਹਦੇ ਵੀ 2 ਸਾਲ ਐਨੀਵਰਸਰੀ ਆ ਪੋਲਿਟਿਕਸ ਕਰਨਾ ਭਗਵੰਤਬਾਨ ਦੀ ਆਦਤ ਬਣ ਗਈ ਆ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ 31 ਤਰੀਕ ਨੂੰ ਚੋਣਾਂ ਨੇ ਜੀਨਾ ਸਾਹਿਬ ਨੇ ਰਿਕਾਰ ਹੋ ਜਾਣਾ ਉਸ ਤੋਂ ਬਾਅਦ ਜਿਹੜੀ ਸਿੱਤ ਬਣੂਗੀ ਨਾ ਕਿਉਂਕਿ 8ਵੀਂ ਸਿੱਤ ਬਣ ਗਈ ਆ ਉਹਦੇ ਮੁਖੀ ਭਗਵੰਤਬਾਨ ਜੀ ਤੁਸੀਂ ਚਾਹੀਦੇ ਆ ਮੈਂਬਰ ਰਾਜਵੀਰ ਚਾਹੀਦਾ ਥੋੜਾ ਵਸਤੀ ਇੱਕੋ ਦੂਜਾ ਜਿਹਦੇ ਸਿਰ ਤੇ ਵਾਲ ਕੱਟਨੇ ਪੰਨੂ ਪੰਨੂ ਦੀ ਪੰਨੂ ਪੰਨੂ ਇੱਕ ਹੋਰ ਚਾਹੀਦਾ ਇੱਕ ਸੁਖਵੀਰ ਥੋੜਾ ਵਸਤੀ ਚਾਹੀਦਾ ਨਕੋ 9 ਤਰੀਕ ਨੂੰ ਮੈਂ ਇੱਕ ਧੀ ਨਾਲ ਬੇਟੀ ਨਾਲ ਖਲੋ ਗਿਆ ਤੇ ਸੀਐਮ ਸਾਹਿਬ ਨੂੰ ਜਿਹਨੂੰ ਕੋਲਾ ਇਹਨਾਂ ਨੂੰ ਚਾਹੀਦਾ ਇਨਾਂ ਨੂੰ ਗੱਲ ਚੰਗੀ ਨਹੀਂ ਲੱਗੀ ਇਹਨਾਂ ਨੇ ਇੱਕ ਦਿਨ ਛੱਡ ਕੇ 11 ਤਰੀਕ ਨੂੰ ਮੈਨੂੰ ਸੱਦੇ ਘਟਾ ਦੇ। ਜੋ ਐਮਰਜੈਂਸੀ ਲੱਗੀ ਆ ਇਹਨਾਂ ਐਮਰਜੈਂਸੀ ਹਾਲਾਤਾਂ ਦੇ ਵਿੱਚ ਲੋਕਾਂ ਦੀ ਆਵਾਜ਼ ਬੁਲੰਦ ਕਰਨਾ ਇੱਕ ਗੁਰੂ ਦੇ ਸਿੱਖ ਦਾ ਗੁਰੂ ਘਰ ਦੇ ਕੂਕਰ ਦਾ ਫਰਜ਼ ਹੈ ਮੈਂ ਆਪਦੀ ਫਰਜ਼ ਦੀ ਇਤਹਾਕ ਕਰਦਾ ਰਹੂੰਗਾ। ਔਰ ਕਮਾਲ ਦੀ ਗੱਲ ਇਹ ਹੈ ਜੀ 2 ਸਾਲ ਹੋ ਗਏ ਜੀ ਪਰਚੇ ਨੂੰ ਜਿਵੇਂ ਐਨੀਵਰਸਰੀ ਹੁੰਦੀ ਹੈ ਨਾ ਵਿਆਹ ਦੀ ਇਹ ਪਰਸੋ 20 ਤਰੀਕ ਨੂੰ ਇਹਦੇ ਵੀ 2 ਸਾਲ ਐਨੀਵਰਸਰੀ ਆ ਤੇ ਕਹਾਣੀ ਹੈ 2013 ਦੀ 11 ਸਾਲ ਸਿਰ ਤੇ ਸਿਰ ਪੋਲਿਟਿਕਸ ਆਸਤੇ ਔਰ ਪੋਲਿਟਿਕਸ ਕਰਨਾ ਭਗਵੰਤ ਮਾਨ ਦੀ ਆਦਤ ਬਣ ਗਈ ਹੈ ਜੋ ਪੰਜਾਬ ਦੇ ਗੱਡੀ ਦਾ ਤਾਂ ਵੀ ਗੱਡੀ ਦਾ ਤਾਂ ਗੱਡੀ ਦਾ ਉਹਦੇ ਤੇ ਆਨਰੇਬਲ ਹਾਈ ਕੋਰਟ ਬੀਐਸਐਫ ਗਵਰਨਰ ਸਾਹਿਬ ਸਭ ਨੇ ਟਿੱਪਣੀ ਕੀਤੀ ਹੈ ਕਿ ਕਿੱਦਾਂ ਵੱਡਾ ਫੇਲੀਅਰ ਭਗਵੰਤ ਮਾਨ ਦੀ ਸਰਕਾਰ ਸਾਬਤ ਹੋਈ ਆ ਮਗਰ ਪੋਲਿਟਿਕਸ ਕਰਨੀ ਇਹਨਾਂ ਦਾ ਹਿੱਸਾ ਬਣ ਗਿਆ ਜੇਸ ਡੀਜੀਪੀ ਨੇ ਵਾਸਤੇ ਉਹਦੋਂ ਪਰਚਾ ਕੀਤਾ ਸੀ ਜੱਟੋ ਪਾਤਿਆ ਦੇ ਉਹਨੂੰ ਅੱਜ ਮੇਜਰ ਪੈਨਲਟੀ ਦੇ ਕੇ ਆਨਰੇਬਲ ਸੁਪਰੀਮ ਕੋਰਟ ਦੀ ਕਮੇਟੀ ਜਸਟਿਸ ਹਿੰਦੂ ਬਲੋਤਰਾ ਜੀ ਨੇ ਉਹਦੇ ਖਿਲਾਫ ਫਾਈਂਡਿੰਗ ਦਿੱਤੀ ਅੱਜ ਮੇਜਰ ਪੈਨਲਟੀ ਆ ਉਹਨਾਂ ਨੂੰ ਮਿਲ ਗਿਆ ਨੇ ਵੇਖੋ ਕਿਉਂਕਿ ਮੈਂ ਲਾ ਬਾਈਡਿੰਗ ਸਿਟੀਜ਼ਨ ਆ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋਵੇ ਔਰ ਅਫਸਰ ਸਹਿਬਾਨ ਜਿਹੜੇ ਤਾਂ ਸਹੀ ਕੰਮ ਕਰਦੇ ਆ ਮੈਂ ਉਹਨਾਂ ਦਾ ਸਤਿਕਾਰ ਕਰਦਾ ਕਾਨੂੰਨ ਵੀ ਉਹਨਾਂ ਦਾ ਸਤਿਕਾਰ ਕਰਦੀ ਹੈ ਮਗਰ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਸੀ ਉਸ ਕਮੇਟੀ 'ਚ ਜਿਹੜੇ ਅਫਸਰਾਂ ਦੇ ਖਿਲਾਫ ਕਈ ਸਸਪੈਂਡ ਹੋ ਗਏ ਕਈ ਚਾਰਟ ਸੀਟ ਹੋ ਗਏ ਤੇ ਕਈਆਂ ਨੂੰ ਨੋਟਿਸ ਨਿਕਲੇ ਹੋਏ ਆ ਉਹਨਾਂ ਚੋ ਇੱਕ ਜਨਾਬ ਦੇ ਜ਼ਿਲ੍ਹਾ ਕੋਲ ਮੈਂ ਚੱਲਿਆ ਤੇ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਜੀਨਾ ਸਾਹਿਬ ਦਾ ਕੋਈ ਨੁਕਸਾਨ ਹੋ ਜਾਏ ਕਿਉਂਕਿ ਉਹਨਾਂ ਤੇ ਪ੍ਰੈਸ਼ਰ ਸਰਕਾਰ ਬਣਾ ਸਕਦੀ ਹੈ ਥੋੜੇ ਦਿਨਾਂ ਚ ਰਿਕਾਇਰਮੈਂਟ ਵੀ ਹੈ ਮਗਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ 31 ਤਰੀਕ ਨੂੰ ਜਨਾਬ ਨੇ ਜੀਨਾ ਸਾਹਿਬ ਨੇ ਰਿਟਾਇਰ ਹੋ ਜਾਣਾ ਉਸ ਤੋਂ ਬਾਅਦ ਜਿਹੜੀ ਸਿੱਟ ਬਣੂਗੀ ਨਾ ਕਿਉਂਕਿ 8 ਵੀ ਸਿੱਟ ਬਣ ਗਈ ਹੈ ਉਹਦੇ ਮੁਖੀ ਭਗਵੰਤਬਾਹ ਜੀ ਤੁਸੀਂ ਚਾਹੀਦੇ ਮੈਂਬਰ ਰਾਜਵੀਰ ਚਾਹੀਦਾ ਥੋੜਾ ਐਸਟੀ ਇੱਕ ਉਹ ਦੂਜਾ ਜੀ ਦੇ ਸਿਰ ਤੇ ਵਾਲ ਕੱਟਨੇ ਪੰਨੂ ਪੰਨੂ ਹੀ ਪੰਨੂ ਪੰਨੂ ਇੱਕ ਉਹ ਚਾਹੀਦਾ ਇੱਕ ਸੁਖਵੀਰ ਥੋੜਾ ਐਸਟੀ ਚਾਹੀਦਾ ਕਿਉਂਕਿ ਹੈ ਹੀ ਸਾਰਾ ਕੰਮ ਸਿਆਸੀ ਨਕੋ 9 ਤਰੀਕ ਨੂੰ ਮੈਂ ਇੱਕ ਧੀ ਨਾਲ ਬੇਟੀ ਨਾਲ ਖਲੋ ਗਿਆ ਤੇ ਸੀਐਮ ਸਾਹਿਬ ਨੂੰ ਜਿਹਨੂੰ ਕੋਲੋਨਾ ਇਹਨਾਂ ਨੂੰ ਚਾਹੀਦਾ ਇਹਨਾਂ ਨੂੰ ਗੱਲ ਚੰਗੀ ਨਹੀਂ ਲੱਗੀ ਇਹਨਾਂ ਨੇ ਇੱਕ ਦਿਨ ਛੱਡ ਕੇ 11 ਤਰੀਕ ਨੂੰ ਮੈਨੂੰ ਸੱਦੇ ਘਟਾ ਦੇ ਕਹਿਣ ਦਾ ਭਾਵ ਕੀ ਇਹ ਸਿੱਟ ਨੂੰ ਚਲਾ ਕੋਈ ਇੰਡੀਪੈਂਡੈਂਟ ਕੰਮ ਨਹੀਂ ਉਹ ਮਿਨਿਸਟਰ ਸਾਹਿਬ ਭਗਵੰਤਬਾਹ ਜੀ ਆਪ ਚਲਾ ਰਿਹਾ ਮਗਰ ਕਿਉਂਕਿ ਮੈਂ ਕਾਨੂੰਨ ਦਾ ਸਤਕਾਰ ਕਰਦਾ ਲਾ ਬਾਈਡਿੰਗ ਸਿਟੀਜ਼ਨ ਆ ਕੇਜਰੀ ਆ ਲੰਗੂ ਮੈਂ ਭੱਜਦਾ ਨਹੀਂ ਆਪਦੇ ਹਿੱਕ ਤੇ ਗੁਰੂ ਤੋਂ ਡਰ ਕੇ ਗੁਰੂ ਦਾ ਅਸ਼ੀਰਵਾਦ ਗੁਰੂ ਦੀ ਚਰਣਾ ਦੇ ਸੀਸ ਝੁਕਾ ਕੇ ਆਪਦੀ ਜ਼ਿੰਮੇਵਾਰੀ ਨੂੰ ਸਮਝਦਾ ਇਸ ਲਈ ਮੈਂ ਅੱਜ ਪੇਸ਼ ਹੋਣ ਵਾਸਤੇ ਆਇਆ ਹਾਂ ਪੋਲਟਿਸਾਈਜੇਸ਼ਨ ਆਫ ਐਸਆਈਟੀ ਨਹੀਂ ਹੋਣੀ ਚਾਹੀਦੀ ਅਜੀ ਥੱਲੇ ਕਰੋ ਭਾਈ ਜੀ ਥੱਲੇ ਕਰ ਲੈ ਵੀਰੇ ਆ ਥੋੜਾ ਜਿਹਾ ਪੰਜਾਬ ਦੇ ਬੜੇ ਗੰਭੀਰ ਮੁੱਦੇ ਆ ਉਹਨਾ ਮੁਤਿਆਂ ਤੋਂ ਧਿਆਨ ਭਟਕਾ ਕੇ ਅੱਜ ਮੈਨੂੰ ਇਸ ਗੱਲ ਵੀ ਬੜੀ ਤਸੱਲੀ ਆ ਕਿਤੇ ਨੈਸ਼ਨਲ ਮੀਡੀਆ ਵੀ ਆਇਆ ਹੁਣ ਮੈਂ ਤਾਂ ਦਾਸ ਤੁਹਾਨੂੰ ਤਾਂ ਸੱਦਾ ਦਿੱਤਾ ਨਹੀਂ ਤੁਹਾਨੂੰ ਸੱਦਾ ਦੇਤਾ ਭਗਵੰਤ ਮਾਨ ਨੇ ਉਹਨੂੰ ਇਹ ਸਵਾਲ ਜਰੂਰ ਪੁੱਛੋ ਕਿ ਜਿਹੜੀ ਆਲੂ ਵੀ ਭਾਈ ਪੇਸ਼ ਕਰਾ ਦੀ ਈਡੀ ਸੱਦੀ ਜਾਂਦੀ ਆ ਉਹਨਾ ਭੱਜਿਆ ਕਰੀ ਤੇ ਪੁਲਿਸ ਬਹੁਤ ਅੱਜ ਲਗਾਈ ਪਈ ਐਵੇਂ ਲੱਗ ਰਿਹਾ ਫਿਰ ਸੁੱਤਰ ਜਿਹੜੇ ਕਹਿ ਰਹੇ ਆ ਕਿ ਤੁਸੀਂ ਤੁਸੀਂ ਕਾਲੀਵਾਲ ਦਾ ਮੁੱਖ ਮੰਤਰੀ ਤੁਸੀਂ ਹੋ ਸਕਦੇ ਹੋ ਜੀ ਪੂਰਾ ਪਟਿਆਲਾ ਇੱਕ ਸੀਲ ਕਰਕੇ ਕਰਫਿਊ ਵਾਲਾ ਹਾਲ ਹੋ ਗਿਆ ਪਿਆ ਯਾਰ ਮਾਈਕ ਆਉਂ ਬੋਲੋ ਮਾਈਕ ਪਾਜੀ ਪਾਜੀ ਮਾਈਕ ਆਉਂ ਕਰਦੇ ਆਂ ਮਾਈਕ ਮੀਡੀਆ ਤੇ ਬਾਤ ਸਹੀ ਨਹੀਂ ਹੋ ਰਹੀ ਮਾਈਕ ਉਹ ਵੈਕੈਂਸੀ ਮੈਚ ਨਹੀਂ ਹੋ ਰਹੀ ਬਰਾਂਡ ਦੀ ਆਵਾਜ਼ ਨਹੀਂ ਆ ਰਹੀ ਬਾਤ ਦੀ ਬਣ ਗਿਆ ਮੈਂ ਸੀਐਮ ਹਾਊਸ ਹੀ ਚਲੇ ਜਾਇਆ ਕਰੂੰਗਾ ਜਿਹੜੇ ਦੋ ਦੋ ਸਵਾਲ ਕਰਦੇ ਸਿੱਧੇ ਕਰ ਲਿਆ ਕਰਾਂ ਹਰ ਜੱਗ ਜੀ ਹਰ ਹਰ ਜੱਗ ਜੀ ਅਸੀਂ ਗ੍ਰਿਫਤਾਰੀ ਵੀ ਹਾਂਜੀ ਜਦੋਂ 9 ਤਰੀਕ ਨੂੰ ਆਈ ਸਪੋਕ ਇਨ ਫੇਵਰ ਜੀ ਜੀ ਇੱਕ ਪੰਜਾਬ ਦੀ ਟੀਮ ਦੇ ਹੱਥੇ ਮੈਂ ਬੋਲਿਆ ਔਰ 11 ਤਰੀਕ ਨੂੰ ਮੈਨੂੰ ਸੱਮਨ ਆ ਗਏ 2 ਸਾਲ ਦੇ ਤਾਂ ਸੁੱਤੇ ਪਏ ਆ ਮੈਂ ਹੁਣ ਵੀ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਕੋਲ ਜੇ ਕੁਝ ਸਬੂਤ ਹੈ ਤੇ ਕੋਰਟ ਚ ਪੇਸ਼ ਕਰ ਦਿਓ ਸਰ ਸਾਡੇ ਖਿਲਾਫ ਤਾਂ ਇੰਨੀ ਸਖਤ ਟਿੱਪਣੀਆਂ ਹਾਈ ਕੋਰਟ ਨੇ ਕੀਤੀਆਂ ਹੋਈਆਂ ਨੇ ਇਹ ਸਿਰਫ ਤੇ ਸਿਰਫ ਸਿਆਸਤ ਹੈ ਕਿ ਜਿਹੜਾ ਭਗਵੰਤ ਮਾਨ ਨੂੰ ਆੜੇ ਹੱਥੀ ਲਊ ਉਹ ਨੂੰ ਫੇਰ ਸਟੇਟ ਪੁਲਸ ਵਰਤੀ ਜਾਊਗੀ ਉਹਨੂੰ ਤੰਗ ਪਰੇਸ਼ਾਨ ਕਰੇਗਾ